ਦੋਸਤੋ, ਮੇਰਾ ਨਾਮ ਗੁਰਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ ਮੇਰਾ ਡੇਲੀ ਵਲੌਗ। ਇੱਕ ਵਾਰ ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ ਨਾਮ ਗੁਰਿੰਦਰ ਸਿੰਘ, ਤੁਸੀਂ ਦੇਖ ਰਹੇ ਹੋ ਡੇਲੀ ਵਲੌਗ। ਅੱਜ ਹੈਗੀ ਆ ਤਰੀਕ ਉਨੱਤੀ ਸੱਤ ਦੋ ਹਜ਼ਾਰ ਬਾਈ ਦੀ, ਕਾਫੀ ਦਾ ਉਨੱਤੀ ਸੱਤ ਦੋ ਹਜ਼ਾਰ ਬਾਈ। ਮੈਂ ਉੱਠ ਖੜ੍ਹਿਆ, ਨਹਾ ਕੇ ਤਿਆਰ ਹੋ ਗਿਆ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ। ਤੇ ਹੁਣ ਮੈਂ ਤੁਹਾਨੂੰ ਪਹਿਲਾਂ ਬੱਦਲ ਦਿਖਾਉਣਾ, ਬਾਅਦ ਚ ਤੁਹਾਨੂੰ ਮੈਂ ਮਿਲਦਾ। ਮੈਂ ਪਹਿਲਾਂ ਬੱਦਲ ਦੇ ਵਿੱਚ ਫੋਕਸ ਕਰਦੇ ਹਾਂ, ਬੱਦਲ ਦਿਖਾਉਣਾ ਪਹਿਲਾਂ। ਮਸਤ ਮਸਤ ਬੱਦਲ ਨੇ, ਠੀਕ ਹੈ। ਰਾਤ ਵੀ ਬੱਦਲ ਸੀ, ਰਾਤ ਵੀ ਬਿਜਲੀ ਚਮਕਦੀ ਸੀ ਤੇ ਮੀਂਹ ਨਹੀਂ ਆਇਆ ਹੈਗਾ, ਠੀਕ ਹੈ ਜੀ। ਉਹਦੀ ਮਰਜ਼ੀ ਹੈ ਦਾਤੇ ਦੀ, ਹਵਾ ਵੀ ਨਹੀਂ ਚੱਲ ਰਹੀ ਹੈਗੀ। ਚਲੋ ਮਿਲਦਾ ਤੁਹਾਨੂੰ ਬਾਅਦ ਚ, ਤੁਸੀਂ ਦੇਖੋ ਬਣੇ ਰਹੋ, ਸਕਿਪ ਨਾ ਕਰੋ। ਤੁਸੀਂ ਦੇਖ ਹੀ ਲਿਆ ਹੋਣਾ ਵੀ ਬੱਦਲ ਨੇ। ਤੇ ਮੈਂ ਹੁਣ ਦੁਕਾਨ ਖੋਲ੍ਹਣ ਲੱਗਾ। ਦੁਕਾਨ ਖੋਲ੍ਹ ਕੇ ਉਸ ਤੋਂ ਬਾਅਦ ਵਿੱਚ ਮੈਂ ਸਫਾਈ ਕਰੂੰਗਾ, ਝਾੜੂ ਪੋਚਾ ਕਰੂੰਗਾ ਤੇ ਉਸ ਤੋਂ ਬਾਅਦ 'ਚ ਕੋਈ ਵੀ ਅਪਡੇਟ ਆ ਤੁਹਾਨੂੰ ਦੱਸੂੰਗਾ। ਤੁਸੀਂ ਉਹਦੇ 'ਚ ਬਣੇ ਰਹੋ, ਉਹਨੂੰ ਸਕਿਪ ਨਾ ਕਰੋ। ਕੋਈ ਵੀ ਅੱਖ ਹੱਲ ਹੋਣ ਲੱਗ ਜਾਂਦੀ ਤੇ ਕੋਈ ਅਪਡੇਟ ਦੱਸੂੰਗਾ ਤੇ ਹਵਾ ਲਊਂਗਾ ਬਾਹਰਲੀ ਤੇ ਡਿਊਟੀ ਕਰੂੰਗਾ। ਕੋਈ ਵੀ ਕੁਛ ਵੀ ਕਰਨਾ ਹੋਊਗਾ, ਕਿਤੇ ਵੀ ਜਾਣਾ ਹੋਊਗਾ ਜਾਂ ਕੁਛ ਕਰਨਾ ਹੋਊਗਾ, ਤੁਹਾਨੂੰ ਸਾਰਾ ਕੁਝ ਦੱਸੂੰਗਾ। ਜੇ ਮੀਂਹ ਆਏਗਾ ਤਾਂ ਵੀ ਦੱਸੂੰਗਾ, ਮੀਂਹ ਨਹੀਂ ਆਇਆ ਤਾਂ ਵੀ ਦੱਸੂੰਗਾ। ਕੱਲ੍ਹ ਵਾਲੀ ਵੀਡੀਓ ਨਹੀਂ ਦੇਖੀ ਤੁਸੀਂ, ਆਈ ਬਟਨ ਜਾ ਕੇ ਦੇਖ ਸਕਦੇ ਹੋ, ਠੀਕ ਹੈ ਜੀ। ਮਿਲਦਾ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮਿਲਦਾ ਫਿਰ ਮੈਂ ਦੁਕਾਨ ਖੋਲ੍ਹੀ ਸੀ, ਦੁਕਾਨ 'ਤੇ ਬਹਿ ਗਿਆ ਸੀਗਾ ਤੇ ਡਿਊਟੀ ਕਰ ਰਹੀ ਸੀ ਤੇ ਬੈਠਾ ਸੀ। ਤੇ ਹੁਣ ਵੱਜ ਗਏ ਨੌ ਵੱਜ ਕੇ ਅਠਾਰਾਂ ਮਿੰਟ ਹੋ ਗਏ ਨੇ, ਠੀਕ ਹੈ। ਤੇ ਇੱਕ ਵੱਜ ਗਿਆ, ਨੌ ਵੱਜ ਕੇ ਅਠਾਰਾਂ ਮਿੰਟ ਹੋ ਗਏ। ਮੈਂ ਰੋਟੀ ਖਾਣ ਲੱਗਾ। ਰੋਟੀ ਖਾ ਕੇ ਉਸ ਤੋਂ ਬਾਅਦ ਵਿੱਚ ਮੈਂ ਕੋਈ ਅਪਡੇਟ ਆ ਤੁਹਾਨੂੰ ਦੱਸੂੰਗਾ। ਤੇ ਪਹਿਲਾਂ ਤੁਹਾਨੂੰ ਮੀਂਹ ਦਿਖਾਉਣਾ, ਬਾਅਦ ਚ ਮਿਲਦਾ ਜੀ। ਮਾੜਾ ਮੋਟਾ ਬੱਦਲ ਹੈਗਾ, ਘੁਲ ਗਿਆ ਤੇ ਮੀਂਹ ਪਈ ਜਾ ਰਿਹਾ ਮਾੜਾ ਮੋਟਾ, ਠੀਕ ਹੈ ਜੀ। ਚਲੋ ਮਿਲਦਾ। ਤੁਸੀਂ ਦੇਖ ਲਿਆ ਹੋਣਾ ਮਾੜਾ ਮੋਟਾ ਮੀਂਹ ਆ ਗਿਆ, ਮਾੜਾ ਮੋਟਾ ਬੱਦਲ ਘੁਲਿਆ ਹੋਇਆ, ਮੀਂਹ ਆ ਗਿਆ, ਵੱਧ ਵੀ ਆ ਸਕਦਾ, ਘੱਟ ਵੀ ਆ ਸਕਦਾ। ਉਸ ਤੋਂ ਬਾਅਦ ਰੋਟੀ ਖਾ ਕੇ ਤੁਹਾਨੂੰ ਬਾਅਦ ਚ ਮਿਲਦਾ ਗਾ। ਕੋਈ ਵੀ ਅਪਡੇਟ ਆ ਤੁਹਾਨੂੰ ਰੋਟੀ ਖਾ ਕੇ ਦੱਸੂੰਗਾ ਅਪਡੇਟ ਦਾ। ਮਿਲਦਾ ਬਾਅਦ ਚ। ਉਹ ਰੋਟੀ ਮੈਂ ਖਾ ਲਈ ਜੋ ਕਿ ਹੁਣ ਵਿਹਲਾ ਹੋਇਆ, ਨੌ ਵਜੇ ਸੈਂਤੀ ਮਿੰਟ ਹੋ ਗਏ ਨੇ, ਠੀਕ ਆ। ਤੇ ਹੁਣ ਮੈਂ ਬਾਜ਼ਾਰ ਜਾ ਕੇ ਆਉਣਾ, ਬਾਜ਼ਾਰ ਜਾ ਕੇ ਆ ਕੇ ਉਸ ਤੋਂ ਬਾਅਦ 'ਚ ਤੁਹਾਨੂੰ ਮਿਲੂੰਗਾ। ਮੀਂਹ ਵੀ ਪੈ ਰਿਹਾ ਹੈਗਾ, ਠੀਕ ਆ ਜੀ। ਮੀਂਹ ਪੈਂਦਾ ਥੋੜ੍ਹਾ ਥੋੜ੍ਹਾ। ਮੈਂ ਜਦ ਮੀਂਹ ਥੋੜ੍ਹਾ ਥੋੜ੍ਹਾ ਮੀਂਹ ਪੈਂਦਾ ਸੀ ਬਾਜ਼ਾਰ ਜਾਊਂਗਾ, ਕਿਉਂਕਿ ਬਾਜ਼ਾਰ ਜਾਣਾ ਜ਼ਰੂਰੀ ਆ, ਸਮਾਨ ਲਿਆਉਣਾ ਜ਼ਰੂਰੀ ਆ, ਫਿਰ ਲੇਟ ਹੋ ਜਾਵਾਂਗੇ। ਇਸ ਲਈ ਫਿਰ ਮਿਲਦਾ ਤੁਹਾਨੂੰ ਮੀਂਹ ਪੈ ਜਦੋਂ ਮੈਂ ਮੁੜ ਕੇ ਆ ਤੁਹਾਨੂੰ ਦੱਸੂੰਗਾ। ਨੌ ਵੱਜ ਕੇ ਸੈਂਤੀ ਮਿੰਟ ਹੋ ਗਏ, ਚਾਲੀ ਲਾ ਲਓ ਤੁਸੀਂ, ਚਾਲੀ ਮਿੰਟ ਹੋ ਗਏ, ਵਜੇ ਮੁੜ ਕੇ ਆ ਤੁਹਾਨੂੰ ਸਾਰਾ ਕੁਝ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਚਲੋ ਮਿਲਦਾ ਬਾਅਦ 'ਚ। ਪੂਰਾ ਸਵੇਰ ਦੇ ਦਸ ਵੱਜ ਕੇ ਦਸ ਮਿੰਟ ਹੋ ਗਏ, ਦਸ ਵੱਜ ਕੇ ਅੱਠ ਮਿੰਟ ਹੋ ਗਏ, ਸੋਰੀ, ਦਸ ਵੱਜ ਕੇ ਅੱਠ ਮਿੰਟ ਹੋ ਗਏ, ਠੀਕ ਆ। ਮੈਂ ਬਾਜ਼ਾਰ ਜਾਇਆ, ਦੇਖੋ ਗਿੱਲਾ ਹੋ ਗਿਆ ਮੈਂ, ਮੈਨੂੰ ਕੁੜਤਾ ਪਜਾਮਾ ਸਾਰਾ ਭਿੱਜ ਗਿਆ। ਫਿਰ ਮੈਂ ਬਾਜ਼ਾਰ ਜਾਣਾ ਨਹੀਂ ਹਟਿਆ, ਠੀਕ ਆ ਜੀ। ਬਾਜ਼ਾਰ ਜਾਇਆ ਤੇ ਹੁਣ ਵੀ ਮੀਂਹ ਪੈ ਰਿਹਾ ਹੈਗਾ ਤੇ ਸਾਨੂੰ ਮੀਂਹ ਦਿਖਾਉਣਾ, ਬਾਅਦ ਚ ਤੁਹਾਨੂੰ ਮੈਂ ਮਿਲਦਾ ਬਾਅਦ ਚ। ਕਣਕ ਮੀਂਹ ਪੈ ਰਿਹਾ ਹੈਗਾ, ਠੀਕ ਆ ਜੀ, ਆਹ ਦੇਖ ਸਕਦੇ ਹੋ। ਤੇ ਦੇਖੋ ਮੀਂਹ ਪੈ ਰਿਹਾ, ਮਿਲਦਾ ਤੁਹਾਨੂੰ ਬਾਅਦ ਚ। ਦੋਸਤੋ, ਤੁਸੀਂ ਦੇਖ ਹੀ ਲਿਆ ਕਿ ਮੀਂਹ ਪੈ ਰਿਹਾ ਹਲਕਾ ਹਲਕਾ ਤੇ ਮੈਂ ਭਿੱਜ ਗਿਆ ਤੇ ਮੈਂ ਹੁਣੇ ਬਾਜ਼ਾਰੋਂ ਆਇਆ ਤੇ ਹੁਣ ਜਾ ਕੇ ਦੁਕਾਨ ਖੋਲ੍ਹਦਾ ਤੇ ਦੁਕਾਨ ਖੋਲ੍ਹੂੰਗਾ, ਕੋਈ ਅਪਡੇਟ ਆ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮਿਲਦਾ ਬਾਅਦ 'ਚ। ਉਦੋਂ ਬਾਅਦ 'ਚ ਮੈਂ ਦੁਕਾਨ 'ਤੇ ਬਹਿ ਗਿਆ ਸੀਗਾ ਤੇ ਮੀਂਹ ਵੀ ਹਟ ਗਿਆ ਸੀ ਤੇ ਮੈਂ ਬੈਠਾ ਰਿਹਾ ਦੁਕਾਨ 'ਤੇ ਤੇ ਦੋ ਵਜੇ ਮੈਂ ਘਰ ਆ ਗਿਆ ਸੀ। ਘਰ ਆ ਕੇ ਮੈਂ ਰੋਟੀ ਖਾਧੀ ਦੁਪਹਿਰ ਦੀ ਤੇ ਹੁਣ ਦਸ ਵੱਜ ਗਏ, ਦੋ ਵੱਜ ਕੇ ਛੇ ਮਿੰਟ ਜਾਣੀ ਕਿ, ਠੀਕ ਆ। ਤੇ ਮੈਂ ਸਟੂਡੀਓ 'ਚ ਆ ਗਿਆ। ਸਟੂਡੀਓ 'ਚ ਆ ਕੇ ਮੈਂ ਇੰਚਾਂ ਦੀ ਵੀਡੀਓ ਬਣਾਊਂਗਾ, ਬਣਾ ਕੇ ਐਡਿਟ ਤੇ ਅਪਲੋਡ ਕਰੂੰਗਾ। ਤੇ ਬੱਦਲ ਹੈਗਾ, ਕਦੇ ਬੱਦਲ ਆ ਜਾਂਦਾ ਤੇ ਧੁੱਪ ਆ ਜਾਂਦੀ ਹੈ। ਸਾਰਾ ਮੌਸਮ ਜਾਣੀ ਕਿ ਦੁਪਹਿਰ ਤੱਕ ਦਾ ਦਾ ਮੌਸਮ ਦਾ ਹਾਲ ਆ, ਕਦੇ ਬੱਦਲ ਆ ਜਾਂਦਾ, ਕਦੇ ਧੁੱਪ ਆ ਜਾਂਦੀ ਹੈ।
ਕਦੇ ਬੱਦਲ ਆਉਂਦਾ, ਕਦੇ ਧੁੱਪ ਆਉਂਦੀ, ਠੀਕ ਹੈ ਜੀ। ਚਲੋ ਮਿਲਦਾ ਤੁਹਾਨੂੰ ਬਾਅਦ ਚ। ਮੈਂ ਮੇਨ ਚੈਨਲ ਵੀਡੀਓ ਬਣਾ ਬਣਾ ਕੇ ਆਈਡੀ ਤੇ ਅਪਲੋਡ ਕਰੂੰਗਾ, ਕਿਹੋ ਜਿਹੀ ਅਪਲੋਡ ਹੋਈ ਉਹ ਦੱਸੂਗਾ ਮੈਂ। ਤੁਸੀਂ ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਸਕਿਪ ਨਾ ਕਰੋ। ਚਲੋ ਜੇ ਕੱਲ੍ਹ ਵਾਲੀ ਵੀਡੀਓ ਦੇਖੀ, ਆਈ ਬਟਨ ਜਾ ਕੇ ਦੇਖ ਸਕਦੇ ਹੋ। ਜੇ ਤੁਸੀਂ ਮੇਰੇ ਫੇਸਬੁੱਕ ਪੇਜ ਤੇ ਵੀਡੀਓ ਦੇਖਦੇ ਤਾਂ ਮੇਰੇ ਫੇਸਬੁੱਕ ਪੇਜ ਨੂੰ ਲਾਈਕ ਤੇ ਫੋਲੋ ਕਰ ਲਓ ਜੀ। ਚਲੋ ਮਿਲਦਾ ਤੁਹਾਨੂੰ ਬਾਅਦ 'ਚ। ਤੋਂ ਤਿੰਨ ਵਜੇ ਤੱਕ ਮੈਂ ਮੇਨ ਚੈਨਲ ਵੀਡੀਓ ਬਣਾਉਣੀ ਸੀ, ਬਣਾ ਕੇ ਆਈਡੀ ਤੇ ਅਪਲੋਡ ਕਰ ਚੁੱਕਾ ਸੀ ਤੇ ਉਹਦੇ ਬਾਅਦ ਮੈਂ ਸੌਂ ਗਿਆ ਸੀ, ਜੋ ਕਿ ਹੁਣ ਵੱਜਣੇ ਚਾਰ, ਚਾਰ ਵਜੇ ਮੈਂ ਉੱਠ ਖੜਿਆ, ਉੱਠ ਕੇ ਚਾਹ ਪੀਣੀ ਆ ਤੇ ਮੈਂ ਦੁਕਾਨ ਖੋਲ੍ਹਣ ਲੱਗਿਆ ਗਾ। ਦੁਕਾਨ ਖੋਲ੍ਹ ਕੇ ਬਾਅਦ 'ਚ ਕੋਈ ਵੀ ਅਪਡੇਟ ਤੁਹਾਨੂੰ ਦੱਸੂੰਗਾ। ਪਹਿਲਾਂ ਮੈਂ ਤੁਹਾਨੂੰ ਬੱਦਲ ਦਿਖਾਉਂ ਥੋੜ੍ਹੇ ਜਿਹੇ, ਫਿਰ ਤੁਹਾਨੂੰ ਮਿਲਦਾ। ਬੱਦਲ ਬਰਫ਼ ਹੁੰਦੀ ਆ, ਆਪਣੇ ਰੂੰ ਹੁੰਦੀ ਆ, ਰੂੰ ਵਰਗੇ ਚਿੱਟੇ ਚਿੱਟੇ ਸਵੇਰੇ ਸਵੇਰੇ ਬੱਦਲ ਨੇ, ਠੀਕ ਹੈ ਜੀ। ਤੇ ਬਹੁਤ ਵਧੀਆ ਬੱਦਲ, ਤੁਸੀਂ ਬੱਦਲ ਵੀ ਦੇਖ ਲੈਣਾ, ਠੀਕ ਹੈ। ਤੇ ਮੈਂ ਹੁਣ ਮੂੰਹ ਧੋ ਕੇ ਦੁਕਾਨ ਖੋਲ੍ਹਣ ਲੱਗਾ, ਦੁਕਾਨ ਖੋਲ੍ਹ ਕੇ ਉਸ ਤੋਂ ਬਾਅਦ 'ਚ ਡਿਊਟੀ ਕਰੂੰਗਾ ਤੇ ਤੁਹਾਨੂੰ ਬਾਅਦ 'ਚ ਮਿਲੂੰਗਾ। ਕੋਈ ਵੀ ਅਪਡੇਟ ਆਏ ਤੁਹਾਨੂੰ ਦੱਸੂੰਗਾ। ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਮਿਲਦਾ ਬਾਅਦ 'ਚ। ਉਸ ਤੋਂ ਬਾਅਦ ਵਿੱਚ ਮੈਂ ਦੁਕਾਨ 'ਤੇ ਚਲਾ ਗਿਆ ਸੀਗਾ, ਠੀਕ ਹੈ, ਤੇ ਦੁਕਾਨ ਤੋਂ ਬਾਹਰ ਬਹਿ ਗਿਆ ਸੀਗਾ ਤੇ ਹੁਣ ਮੈਂ ਆ ਗਿਆ ਤੁਹਾਡੇ ਵਾਸਤੇ। ਹੁਣ ਬੱਦਲ ਵੀ ਹੋਇਆ ਪਿਆ, ਪਹਿਲਾਂ ਤੁਹਾਨੂੰ ਬੱਦਲ ਦਿਖਾਉਣਾ, ਫਿਰ ਤੁਹਾਨੂੰ ਮਿਲਦਾ। ਪਹਿਲਾਂ ਤੁਸੀਂ ਬੱਦਲ ਦੇਖੋ, ਠੀਕ ਹੈ ਜੀ। ਬੱਦਲ, ਠੀਕ ਹੈ ਜੀ, ਬੱਦਲ ਹੋਏ ਪਏ ਨੇ, ਦੇਖੋ ਤੁਸੀਂ ਰੂੰ ਵਰਗੇ ਬੱਦਲ ਹੋਏ ਪਏ ਨੇ, ਠੀਕ ਹੈ ਜੀ। ਚਲੋ ਮਿਲਦਾ ਹੁਣ ਬਾਅਦ 'ਚ, ਤੁਸੀਂ ਵੀਡੀਓ 'ਚ ਬਣੇ ਰਹੋ, ਸਕਿਪ ਨਾ ਕਰੋ। ਇੱਧਰ ਵੀ ਬੱਦਲ ਹੋਏ ਪਏ ਨੇ, ਠੀਕ ਹੈ ਜੀ, ਉਹ ਬੱਦਲ ਹੋਏ ਪਏ ਨੇ, ਉੱਧਰ ਵੀ ਬੱਦਲ ਹੋਏ ਪਏ ਨੇ, ਠੀਕ ਹੈ, ਬੱਦਲ ਹੋਏ ਪਏ ਨੇ। ਸੋ ਤੁਸੀਂ ਬੱਦਲ ਵੀ ਦੇਖ ਲਿਆ, ਤੁਹਾਨੂੰ ਦੱਸਾਂ ਕਿ ਬੱਦਲ ਵਧੀਆ, ਸਾਰਾ ਦਿਨ ਵਧੀਆ ਰਿਹਾ, ਠੀਕ ਠਾਕ ਰਿਹਾ। ਬਾਹਰ ਅੰਦਰ ਜਾਣਾ, ਮਾੜਾ ਮੋਟਾ ਕਣੀਆਂ ਵੀ ਆਈਆਂ। ਤੁਹਾਨੂੰ ਅੱਜ ਇਹੀ ਦੱਸਣਾ ਸੀਗਾ ਕਿ ਅੱਜ ਸਾਰਾ ਦਿਨ ਬੱਦਲਵਾਈ ਰਹੀ, ਇਹੀ ਦੱਸਣਾ ਕਿ ਅੱਜ ਸਾਰਾ ਦਿਨ ਬੱਦਲਵਾਈ ਰਹੀ। ਜਿਹਨੇ ਵੀਡੀਓ ਲੱਗੀ ਲਾਈਕ ਕਰ ਲਓ, ਚੈਨਲ ਸਬਸਕ੍ਰਾਈਬ ਕਰ ਲਓ ਤੇ ਨਾਲ ਨੇੜੇ ਕੈਮਰਾ ਨੂੰ ਪ੍ਰੈਸ ਕਰਕੇ ਆਲ ਬਟਨ ਦੱਬ ਲਓ। ਮੇਰੀ ਵੀਡੀਓ ਸਾਰਾ ਆਪਣਾ ਦੇਖਣ ਨੂੰ ਮਿਲੇਗੀ। ਮੇਰੇ social media account Instagram, Facebook, Twitter ਕੋ ਕਿਸੇ ਫੋਲੋ ਕਰ ਲਓ, ਤੁਹਾਨੂੰ ਸਾਰਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ। ਜੇ ਤੁਸੀਂ ਮੇਰੀ ਟੈਕਨੀਕਲ ਵੀਡੀਓ ਦੇਖਣਾ ਚਾਹੁੰਦੇ ਹਿੰਦੀ ਦੇ ਵਿੱਚ, ਉਹਦਾ ਲਿੰਕ ਆਈ ਬਟਨ ਜਾ ਕੇ ਮਿਲ ਜੂਗਾ, ਜਾ ਕੇ ਸਬਸਕ੍ਰਾਈਬ ਕਰ ਲਓ ਤੇ ਨਾਲ ਨੋਟੀਫਿਕੇਸ਼ਨ ਨੂੰ ਪ੍ਰੈਸ ਕਰਕੇ ਆਲ ਤੇ ਬਟਨ ਦੱਬ ਲਓ। ਮੇਰੀ ਵੀਡੀਓ ਸਾਰਾ ਪਹਿਲਾਂ ਦੇਖਣ ਤੋਂ ਤੁਹਾਡੇ ਮਨ 'ਚ ਗੱਲ ਹੈ ਤਾਂ ਮੇਰੇ ਵੀਡੀਓ ਦੇ ਵਿੱਚ ਪੁੱਛ ਸਕਦੇ ਹੋ। ਤਾਂ ਮੈਂ ਸੋਸ਼ਲ ਮੀਡੀਆ ਤੇ ਪੁੱਛ ਸਕਦੇ ਹੋ, ਸਾਰਿਆਂ ਨੂੰ ਪੈਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਤੱਕ ਤੋਂ ਮੇਰਾ ਮਾਰਕੀਟ ਵੀਡੀਓ ਲੈ ਕੇ ਆਉਣ ਦੀ ਕੋਸ਼ਿਸ਼ ਕਰੂੰਗਾ ਮੈਂ। ਤੇ ਜਲਦ ਹੀ ਦੋ ਤਿੰਨ ਦਿਨਾਂ ਤੱਕ ਤੁਹਾਨੂੰ ਸਰਪ੍ਰਾਈਜ਼ ਵੀ ਆ ਜਾਊਗਾ। ਮੈਂ ਬਾਹਰ ਜਾਣਾ ਹੈ ਤੇ ਤੁਹਾਨੂੰ ਦੱਸ ਨਹੀਂ ਸਕਦਾ, ਜਦੋਂ ਮੈਂ ਉੱਥੇ ਜਾ ਕੇ ਪਹਿਲਾਂ ਮੈਂ ਸ਼ੁਰੂਆਤ ਕਰੂੰਗਾ, ਠੀਕ ਆ, ਵੀਡੀਓ ਤੇ ਫਿਰ ਮੈਂ ਉੱਥੇ ਜਾ ਕੇ ਤੁਹਾਨੂੰ ਉੱਦਣ ਹੀ ਮਿਲੂੰਗਾ, ਸਾਰਾ ਦੱਸੂੰਗਾ, ਠੀਕ ਹੈ। ਮਿਲਦੇ ਹਾਂ ਹੋਰ ਵੀਡੀਓ 'ਚ ਹੋਰ ਟੌਪਿਕ ਨਾਲ।